ਪੰਜਾਬ ਦੇ ਸੀਐਮ ਨੂੰ ਦਰਬਾਰ ਸਾਹਿਬ 'ਚ ਸਰੋਪਾ ਨਾ ਦੇਣ ਤੇ ਟ੍ਰਾਂਸਫਰ ਕੀਤੇ ਗਏ ਅਰਦਾਸੀਏ ਸਿੰਘ ਬਲਬੀਰ ਸਿੰਘ ਨੇ ਐਸਜੀਪੀਸੀ ਦੀ ਸੇਵਾ ਛੱਡੀ। ABP Sanjha ਨੂੰ ਦੇਰ ਰਾਤ ਦਿੱਤੇ ਇੰਟਰਵਿਊ 'ਚ ਕਿਹਾ, ਨਹੀਂ ਜੁਆਇਨ ਕਰਾਂਗਾ ਮਾਛੀਵਾੜਾ ਦੇ ਗੁਰਦੁਆਰਾ ਸਾਹਿਬ ਵਿੱਚ। ਹੁਣ ਤੱਕ ਦੀ ਸਾਰੀ ਸੇਵਾ ਹਰਿਮੰਦਰ ਸਾਹਿਬ 'ਚ ਕੀਤੀ, ਦੂਜੀ ਥਾਂ ਜਾਣ ਦਾ ਮਨ ਨਹੀਂ। ਐਸਜੀਪੀਸੀ ਦਾ ਤਬਾਦਲਾ ਆਦੇਸ਼ ABP Sanjha ਨੂੰ ਦਿਖਾਇਆ।
ਤੁਸੀਂ ਮੰਨਦੇ ਹੋ ਕਿ ਜੋ ਵੀ ਫੈਸਲੇ ਸ਼੍ਰੋਮਣੀ ਕਮੇਟੀ ਵੱਲੋਂ ਅੱਜ ਕੱਲ੍ਹ ਲਏ ਜਾ ਰਹੇ ਨੇ, ਉਹ ਸਰ- ਸਿਆਸੀ ਦਬਾਅ ਔਰ ਖਾਸ ਕਰਕੇ ਜੇਕਰ ਬਾ- ਬਾਦਲ ਪਰਿਵਾਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਦਬਾਅ ਹੇਠ ਲਏ ਜਾ ਰਹੇ?
ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਦੇ ਕੋਈ ਵੱਸ ਦੀ ਗੱਲ ਨਹੀਂ ਹੈ। ਇਹ ਦਬਾਅ ਦੇ ਨਾਲ ਹੀ ਫੈਸਲੇ ਹੋ ਰਹੇ ਆ ਸਾਰੇ।
ਸੀਐਮ ਦੇ ਸਰੋਪਾ ਵਿਵਾਦ ਤੋਂ ਬਾਅਦ ਬੋਲੇ ਐਸਜੀਪੀਸੀ ਪ੍ਰਧਾਨ ਜਥੇਦਾਰ ਅਵਤਾਰ ਸਿੰਘ। ABP Sanjha ਨੂੰ ਅਵਤਾਰ ਸਿੰਘ ਨੇ ਕਿਹਾ ਕਿ ਅਰਦਾਸੀਏ ਸਿੰਘ ਨੂੰ ਮਾਛੀਵਾੜਾ ਦੇ ਗੁਰਦੁਆਰੇ 'ਚ ਸੇਵਾ ਫੜਨ ਲਈ ਦਸ ਦਿਨਾਂ ਦਾ ਸਮਾਂ।
ਅਜੇ ਤਾਂ ਕੁਝ ਵੀ ਨਹੀਂ ਹੋਇਆ, ਤਾਂ ਟ੍ਰਾਂਸਫਰ ਹੋਈ ਹੈ। ਟ੍ਰਾਂਸਫਰ ਤੁਹਾਨੂੰ ਕਿਹਨੇ ਕਹਿ ਦਿੱਤਾ ਵੀ ਜਿਹੜਾ ਜਿਹੜਾ ਹੈੱਡ ਆਫ the institute ਹੈ, ਉਹ ਟ੍ਰਾਂਸਫਰ ਹੀ ਨਹੀਂ ਕਰ ਸਕਦਾ ਆਪਣੇ ਮੁਲਾਜ਼ਮ ਨੂੰ?
ਪਰ ਉਹ ਕਹਿ ਰਿਹਾ ਕਿ ਮੈਂ ਤਾਂ ਜੁਆਇਨ ਹੀ ਨਹੀਂ ਕਰਨਾ ਹੁਣ।
ਕਿਤੇ ਨਾ ਕਰੇ ਤੇ ਫਿਰ ਡਿਸਮਿਸਲ ਹੈਗੀ ਹੈ। ਫਿਰ ਜੇ ਦਸ ਦਿਨ ਦੇ ਬਾਅਦ ਨਹੀਂ ਕਰੇਗਾ ਜੁਆਇਨ, ਦਸ ਦਿਨਾਂ ਦੇ ਵਿੱਚ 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 ਜਾਏਗਾ ਤੇ ਸਾਨੂੰ ਕੀ ਫਰਕ ਪੈਂਦਾ?
ਤੁਸੀਂ ਡਿਸਮਿਸ ਕਰੋਗੇ ਹੁਣ ਉਹਨੂੰ ਜੇ ਜੇ ਨਹੀਂ ਜੁਆਇਨ ਕਰਦਾ?
ਜਿਹੜੀ ਜੋ ਕਾਰਵਾਈ ਅਗਲੀ ਬਣਦੀ ਕਰਾਂਗੇ।
ਹੂੰ ਹੂੰ।
ਜੋ ਤੁਹਾਨੂੰ ਕਹਿੰਦਾ ਵੀ ਮੈਂ ਜੁਆਇਨ ਹੀ ਨਹੀਂ ਕਰਨਾ, ਤਾਂ let him do that.
Budhlada ਦੇ ਪਿੰਡ ਰਾਮਨਗਰ ਭੱਠਲ ਦੇ ਕਿਸਾਨ ਬਲਬੀਰ ਸਿੰਘ ਦੇ ਘਰ ਕਰਜ਼ ਦੀ ਮਾਰ। ਪਰਿਵਾਰ ਤੇ ਲੱਖਾਂ ਦਾ ਕਰਜ਼ ਤੇ ਛੇ ਕੁੜੀਆਂ ਦੀ ਪਰਵਰਿਸ਼ ਦਾ ਜ਼ਿੰਮਾ। ਸਾਲ ਪਹਿਲਾਂ ਕਰਜ਼ੇ 'ਚ ਡੁੱਬੇ ਕਿਸਾਨ ਦੀ ਹੋਈ ਸੀ ਮੌਤ। ਸਿਰ ਚੜ੍ਹੇ ਕਰਜ਼ੇ ਨੇ ਲਈ ਇੱਕ ਹੋਰ ਕਿਸਾਨ ਦੀ ਜਾਨ। ਫਰੀਦਕੋਟ ਦੇ ਪਿੰਡ ਹਰਦਿਆਲਾਣਾ ਦੇ ਕਿਸਾਨ ਮਨਪ੍ਰੀਤ ਸਿੰਘ ਨੇ ਕੀਟਨਾਸ਼ਕ ਪੀ ਕੇ ਕੀਤੀ ਖੁਦਕੁਸ਼ੀ। ਹਸਪਤਾਲ 'ਚ ਇਲਾਜ ਦੌਰਾਨ ਹੋਈ ਮੌਤ। ਲਗਾਤਾਰ ਵਧ ਰਹੇ ਕਰਜ਼ੇ ਕਾਰਨ ਸੀ ਪਰੇਸ਼ਾਨ। ਕ੍ਰਿਕਟਰ ਹਰਭਜਨ ਸਿੰਘ ਦੀ ਪਤਨੀ ਤੇ ਅਦਾਕਾਰਾ ਗੀਤਾ ਬਸਰਾ ਦੀ ਗੋਦ ਭਰਾਈ ਅੱਜ। ਲੰਡਨ 'ਚ ਕੀਤਾ ਜਾ ਰਿਹਾ ਸਮਾਰੋਹ। ਪਿਛਲੇ ਸਾਲ ਉਨੱਤੀ ਅਕਤੂਬਰ ਨੂੰ ਹੋਇਆ ਸੀ ਹਰਭਜਨ ਤੇ ਗੀਤਾ ਦਾ ਵਿਆਹ।